ਓਏ ਮਿੱਤਰੋ, ਕੀ ਹਾਲ ਚਾਲ ਨੇ? ਤੇ ਕਰਤਾ ਸਟਾਰਟ ਕੰਮ ਚਾਰ ਦਾ। ਆਉਂਦੇ ਨੂੰ ਇਹਨੇ ਸਾਡੇ ਬੰਦੇ ਨੇ ਇੱਕ ਆ ਲਾਤਾ ਇਧਰੋਂ ਰਾ। ਬਾਬੇ ਦੀ ਮਿਹਰ ਨਾਲ ਰੱਬ ਵੀ ਦਾਲੇ ਹੋਇਆ ਫਿਰਦਾ ਗਾ ਪੂਰਾ ਮੀਂਹ ਨੂੰ। ਕਾਹਲਾ ਹੋਇਆ ਫਿਰਦਾ ਰੱਬ ਵੀ, ਐਂ ਲੱਗਦਾ ਵੀ ਰੱਬ ਤੋਂ ਕਾਹਲੇ ਆਂਗੇ, ਪਰ ਰੱਬ ਤੋਂ ਕੋਈ ਨਹੀਂ ਕਾਹਲਾ ਨਾ। ਰੱਬ ਨੇ ਜਿਹੜਾ ਕੁਛ ਕਰਨਾ ਤਾਂ ਕਰ ਹੀ ਦੇਣਾ ਗਾ। ਤੇ ਉਹ ਵੀ ਗੱਲਬਾਤ ਪੂਰੀ ਪਈ ਆ। ਆਹ ਨਜ਼ਾਰਾ ਹੈਗਾ ਚਾਰ ਖੁੱਡਾਂ ਵਾਲੀ ਦਾ। ਆਹ ਟਰੈਕਟਰ ਪਹੀ ਤੇ ਖੜਾ ਹੈਗਾ, ਲਿਆ ਕੇ ਪਾ ਦਿੰਦੇ ਆ ਉਹਦੀ ਟੋਕਰੇ ਨਾਲ ਦੀ ਨਾਲ। ਤੇ ਅੱਜ ਪੂਰੀ 80-85 ਦਿਨਾਂ ਦੀ ਜਿਹੜੀ ਮੱਕੀ ਆ, ਉਹ ਹੋ ਚੁੱਕੀ ਹੈਗੀ। 85 ਦਿਨਾਂ ਦੀ ਮੱਕੀ ਦਾ ਜਿਹੜਾ ਚਾਰ ਆ ਮਿੱਤਰੋ, ਉਹ ਪਾ ਰਹੇ ਆਂਗੇ। ਤੇ ਦਾਣੇ ਵੀ ਪੂਰੇ ਫੁੱਲ ਬਣੇ ਪਏ ਆ, ਦੇਖੋ ਫੱਲੀ ਟੁੱਟ ਹੀ ਗਈ। ਦੇਖ ਕਰੋ ਚੈੱਕ। ਜਿਹੜੀ 85 ਦਿਨਾਂ ਦੇ ਪੂਰੀ ਦਾ ਚਾਰ ਪਾਇਆ 90, ਬਾਕੀ ਹੁਣ ਤਾਂ ਨਾ ਮੰਨ ਲਓ 90-95 ਦਿਨਾਂ ਤੱਕ ਵਗ ਜਾਣਗੀਆਂ। 5-10 ਦਿਨਾਂ 'ਚ ਕੰਮ ਸਾਰਾ ਨਿਬੜ ਜੂ ਮੱਕ ਦਾ। ਤੇ ਚੱਲ ਪਿਆ ਅੱਜ ਸਿੱਟਦੇ ਆ ਮੱਕ ਲੱਦ ਲਾਦਾ। ਤੇ ਟੋਕਰਾ ਜਿਹਾ ਤਾਂ ਉਹਦੀ ਭਰ ਜਾਂਦਾ ਹੈਗਾ। ਉਹ ਲੱਗ ਗਿਆ ਵੀ ਫਿਰਦਾ ਗਲ ਗਿਆ ਹੈਗਾ। ਇੱਥੋਂ ਆ 4 ਫੁੱਟ ਤੋੜ ਕੇ ਲੈ ਕੇ ਗਿਆ ਤੇ ਲੱਗ ਗਿਆ ਲੱਗੇ ਜਮਾਂ। ਆ ਪਾ ਲਿਆ ਟਰਾਲੀ, ਐ ਤੇ ਪਹਿਲਾਂ ਉੱਠਦੇ ਨਹੀਂਗੇ, ਹੁਣ ਟਰਾਲੀਆਂ ਭਾਲਦੇ ਫਿਰਦੇ ਨੇ। ਉਹ ਜਾਂਦਾ ਲੈ ਟਰਾਲੀ ਲੈਣ, ਹਜੇ ਹੁਣ ਉੱਠ ਕੇ ਆਇਆ ਹੈਗਾ। ਜੇ ਐ ਮੰਨ ਲਾ ਵੀ ਤਾਂ ਹੁਣ ਨੂੰ ਤਿੰਨ ਚਾਰ ਟਰਾਲੀਆਂ ਬਾਗੀਆਂ ਹੁੰਦੀਆਂ ਜੇ ਟਾਈਮ ਨਾਲ ਉੱਠ ਕੇ ਆ ਜਾਂਦੇ। ਐ ਮੰਨ ਲਾ ਘੰਟਾ ਹੋ ਗਿਆ ਮਸ਼ੀਨ ਖੜੀ ਨੂੰ ਆਰਾਮ ਨਾਲ, 8 ਵੱਜ ਗਏ, 7 ਵਜੇ ਦੀ ਮਸ਼ੀਨ ਖੜੀ ਆਈ, 8 ਵੱਜ ਕੇ 11 ਮਿੰਟ ਹੋ ਗਏ। ਲੈ 11 ਮਿੰਟਾਂ 'ਚ ਦੋ ਟੋਕਰੇ ਪਾ ਤੇ ਕਿਰਾਂ ਨੇ ਭਰ ਕੇ। ਤੇ ਅਜੇ ਹੁਣ ਜਾਂਦੇ ਨੇ ਪੱਟੂ ਟਰਾਲੀਆਂ ਲੈਣ। ਉਹ ਵੀ ਮਿੱਤਰੋ, ਆਹ ਨਜ਼ਾਰਾ ਚਾਰ ਖੁੱਡਾਂ ਵਾਲੀ ਦਾ ਹੈ ਨਾ, ਇਹਨਾਂ ਦਾ ਖੁੱਡ ਕੱਢਣ ਦੀ ਲੋੜ ਆ। ਤੇ ਟਰਾਲੀ ਆ ਖੜੀ ਆ ਪਹੀ ਦੇ ਉੱਤੇ ਰੋਡ ਤੇ ਜਮਾਂ ਲਾਈ, ਤੇ ਇੱਥੇ ਆ ਕੇ ਟੋਕਰਾ ਲੱਦ ਜਾਂਦਾ ਨਾਲ ਦੀ ਨਾਲ। ਇਹ ਨਜ਼ਾਰਾ ਹੈਗਾ। ਗਿੱਲਾ ਬੱਤਾ ਜਿਵੇਂ ਵੀ ਜੇ ਕਿਸੇ ਵੀਰ ਨੇ ਬਈ ਚਾਰ ਪਵਾਉਣਾ ਚਾਰ ਖੁੱਡਾਂ ਵਾਲੀ, ਤਾਂ ਸੰਪਰਕ ਨੰਬਰ ਇਹਦਾ ਕਰ ਲਿਓ, ਆਪਾਂ ਦੇ ਦਾਂਗੇ ਨੰਬਰ। ਲੋੜ ਨਹੀਂ ਯਾਰ ਵਿੱਚ ਹਨਾ ਟਰੈਕਟਰ ਲਿਜਾਣ ਦੀ। ਆਹ ਦੇਖ, ਆਹ ਫਿਰਦਾ ਚੋਬਰ ਲੈ ਵਿਹਲਾ ਹੋਇਆ ਜਮਾਂ, ਕੋਈ ਬੰਦਿਆਂ ਦਾ ਨਹੀਂ, ਕੋਈ ਉਹ ਦਾ ਨਹੀਂ, ਰੋਟੀ ਦਾ ਨਹੀਂ, ਪਾਣੀ ਦਾ ਨਹੀਂ। ਆਹ ਫਿਰਦਾ ਲੈ ਕੱਲਾ। ਤੇ ਬਰਫ਼ ਵੀ ਲਿਆਂਦੀ ਆਪ ਹੀ ਸਾਡਾ ਡਰਾਈਵਰ, ਕਹਿੰਦਾ ਬਾਈ ਠੰਡਾ ਨਹੀਂ ਪਾਣੀ ਹੈਗਾ, ਉਹ ਕੂਲਰ 'ਚ ਸਿੱਟਣਾ, ਕਹਿੰਦਾ ਚੱਕ ਲੈ ਵੀ। ਕਿਉਂ ਚੱਕ, ਕਿਉਂ ਨਜ਼ਾਰਾ ਨਾ?
ਨਜ਼ਾਰਾ, ਨਜ਼ਾਰਾ।
ਹੈਂ? ਆ 8, 8:30 ਹੋ ਗਏ। ਲੈ ਵੀ ਚੱਕ ਆ ਨਜ਼ਾਰਾ ਮਿੱਤਰੋ। ਕਰੋ। ਹਜੇ ਕੀ ਹੋਇਆ ਕਰਦਾ ਸੀਗਾ, ਪਾਰਟੀ ਤਾਂ ਸ਼ੁਰੂ ਹੋਈ ਆ ਹਜੇ। ਲੈ ਵੀ ਸਵਰਾਜ ਵੀ ਬਹਿ ਗਿਆ। ਕਿਉਂ?
ਚੱਲ।
ਉਹ ਕਿਉਂ ਉਹਦਾ ਢਿੱਡ ਇਕੱਠਾ ਕਰਾਇਆਗਾ? ਆ ਕੀ ਓਏ? ਇਹ ਨਹੀਂ ਕੱਢਦੇ, ਸਿੰਗਲ ਟਾਇਰੀ ਪਾ ਲਿਆਉਂਦਾ ਤੂੰ। ਉਹ ਗੇਅਰ ਕੱਢ ਦੇ, ਗੇਅਰ ਕੱਢ ਦੇ।
ਐ ਧੂਸ ਜੱਟ ਆ, ਉਹ ਲਈ ਜਾਂਦਾ ਦੇਖ। ਓਏ ਆਪੀ ਲੈ ਜੂ ਖਿੱਚ ਕੇ, ਇਹਦਾ ਲੋੜ ਹੀ ਨਹੀਂ। ਉਹਦੇ ਬ੍ਰੇਕ ਦੱਬੀ ਰੱਖ, ਚਾਹੇ ਕੁਛ ਮਰਜ਼ੀ ਕਰੀ ਰੱਖ।
ਓ ਬ੍ਰੇਕ ਲਾਈ, ਬ੍ਰੇਕ।
ਓਏ ਬ੍ਰੇਕ ਦੱਬੀ, ਓਏ ਬ੍ਰੇਕ, ਬ੍ਰੇਕ। ਓਏ ਉਹਨੂੰ ਨਹੀਂ ਗੋਲਦਾ। ਉਹ ਆ ਗਈ ਮੈਸੀ ਵੀ ਆ ਗਈ। ਓਏ ਉਹਦੇ ਨਾਲ ਧੱਕਾ, ਉਹਦੇ ਨਾਲ ਤੂੰ ਧੱਕਾ ਗਾ ਮੈਸੀ ਦੇ ਨਾਲ।
ਓਏ ਜੀਵਨਾ।
ਮਿੱਤਰੋ ਆਹ ਦਿਨ ਵੀ ਵਿਆਹ ਦੇ ਨਾਲੋਂ ਘੱਟ ਨਹੀਂ ਜਿਹੜੇ ਸੁੱਖਾ ਸੁੱਖ ਦੀ ਨੂੰ ਆਹ ਦਿਨ ਆਏ। ਆਹ ਦੇਖੋ ਮਿੱਤਰੋ, ਗਾਹ ਪੈਂਦਾ ਗਾ, ਉਹਦੇ ਪਰਲੇ ਪਾਸੇ ਟਾਇਰ ਫੜੇ ਜਾਂਦੇ ਆ 4x4 ਦੇ ਨਾਲ। ਤੇ ਗਗਨ ਦਾ ਸ਼ੁਕਰ ਵੀ ਆ 4x4 tractor ਆ, ਇਹਦੇ ਨਾਲ ਚਾਰ ਜਿਹੜਾ ਇੱਥੇ ਲੈ ਕੇ ਪਾ ਦੇਣਾ ਖੂੰਜੇ ਤੇ, ਤੇ ਟੂ ਵੀਲ ਤਾਂ ਕੱਢ ਦੇਣੀ ਆ, 4 ਵੀਲ ਲਾਇਆਗਾ। ਇਹ ਵਿਆਹ ਦੇ ਨਾਲ ਚਾਅ ਹੋਇਆ ਪਿਆ ਸਾਰਿਆਂ ਨੂੰ ਖੋ ਖੋਈ ਦਾ। ਆਹ ਬੰਦਾ ਕਹਿੰਦਾ ਟੋਜਨ ਪਾ ਪਾਈ ਕੱਢਣਾ, ਕਹਿੰਦਾ ਸਾਰਾ ਦਿਨ। ਕਿਉਂ ਵਿਆਹ ਦੇ ਨਾਲ ਚਾਅ ਓਏ? ਹੈਂ? ਇਹਨਾਂ ਦਾ ਵਿਆਹ ਵੇਲੇ ਨੀ ਰੌਣਕ ਮੇਲਾ ਹੋਇਆ ਹੋਣਾ। ਜੌਂਡੀਅਰ ਵੀ ਕਦੇ ਢਿੱਡ ਇਕੱਠਾ ਕਰਨ ਤੇ ਲੱਗਿਆ ਪਿਆ ਹੈਗਾ। ਇਹ ਦੇਖ ਕਿਉਂ ਇੱਥੇ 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 ਆ ਕੇ ਕੰਮ ਹੁੰਦਾ। ਦੇਖ ਚੱਲ ਓਏ। ਹੌਲੀ ਇੰਨਾ ਆਜੂ ਕੇ ਨਾ ਮਾਰ।
ਇਹਦਾ ਗੇਰ ਹੀ ਨਹੀਂ ਪਾਇਆ, ਇਹਦਾ ਗੇਰ ਹੀ ਨਹੀਂ ਪਾਇਆ।
ਮਿੱਤਰੋ, ਕੰਮ ਝਰੂਟੋ ਝਰੂਟੀ ਹੋਇਆ ਪਿਆ ਕੰਮ।
ਠੀਕ ਆ। ਓਏ ਐ ਪਾ ਕੇ ਖਿੱਚੀ ਫਿਰੋ ਵਾਹਣ ਮਿੱਧਣ ਦੇ ਨਾਲੋਂ। ਲੈ ਹੁਣ ਦੱਸ ਕੀ ਕਰਿਆ, ਟੂ ਵੀਲ ਆ, ਫੋਰ ਵੀਲ ਮਾਰ ਕੇ ਗਿਆ ਢੇਕੇ ਜੇ। ਦੇਖੋ ਮਿੱਤਰੋ, ਉਹ ਤੱਕ ਮਸਾਂ ਨਿਕਲਿਆ, 4x4 ਵੀ ਕੰਮ ਛੱਡ ਜਾਂਦਾਗਾ। ਓਏ ਮੋਟਰ ਛੱਡ ਦੇ ਇਹਦੇ ਚ, ਚੰਗਾ ਰਹੇਗਾ, ਮੋਟਰ ਛੱਡ ਦੇ। ਹੋਰ ਹੁਣ ਸੌਖੇ ਤੁਰੇ ਫਿਰਨਗੇ।
ਕੱਦੂ ਕਰ ਦਾਂਗੇ।
ਕੱਦੂ ਕਰ ਦਾਂਗੇ ਨਾ ਅਸੀਂ।
ਆਹ ਤਾਂ ਦਿੱਤਾ ਬਾਣਾ ਦੇ।
ਉਹਦਾ ਮਿੱਧਿਆ ਪਿਆ ਜਮਾਂ, ਦੇਖ ਲੈ ਹੁਣ ਤੂੰ ਕੀ ਹਾਲ ਆ। ਬੁਰਾ ਹਾਲ ਹੀ ਆ ਓਏ। ਮੈਂ ਕਿਹਾ ਇੰਨੀ ਮਿੱਟੀ ਲੈ ਕੇ ਆਇਆ ਖਿੱਚ ਕੇ।
ਇਹਨਾਂ ਦਾ ਜ਼ੋਰ ਦੇਖਾਂਗੇ, ਬੜਾ ਜ਼ੋਰ ਨਾਲ।
ਪੈਣ ਦੇਗਾ। 911 ਦਾ ਬੰਦ ਹੀ ਆ, ਆਹੀ ਲਈ ਜਾਂਦਾ ਕੱਲਾ। ਬਚ ਗਿਆ। ਓਏ ਓਏ, ਆ ਨਿਊਟਰਲ ਆ, 911 ਕੱਲੇ ਹੀ ਲਈ ਜਾਂਦਾ।
ਮੈਂ ਕਿਹਾ, ਮੈਂ ਕਿਹਾ ਇਹ ਕੱਢਦਾ ਪਾਵਰਾਂ ਤੇਰਾ।
ਹਾਂ, ਹਾਂ, ਕੱਢਦਾ ਬਾਈ। 911 ਪਾਵਰ ਨਿਊਟਰਲ ਸੀ, ਕੱਲਾ ਲਿਆ।